ਕਾਰਜ ਲਈ ਆਪਾਂ ਕੜਾਹ ਪ੍ਰਸ਼ਾਦ ਬਣਾਉਂਦੇ ਹਾਂ, ਭਾਵਨਾ ਦੇ ਨਾਲ ਜੇ ਪ੍ਰਸ਼ਾਦ ਬਣਾ ਕੇ ਭਾਵਨਾ ਨਾਲ ਹੀ ਅਰਦਾਸ ਕਰੇ, ਉਹ ਕਾਰਜ ਫਿਰ ਜ਼ਰੂਰ ਪੂਰਾ ਹੋ ਜਾਂਦਾ। ਜੇ ਆਪਣੀ ਮਰਿਆਦਾ ਵਿੱਚ ਕਿਸੇ ਤਰ੍ਹਾਂ ਦੀ ਵੀ ਢਿੱਲ ਹੋ ਗਈ, ਉਹ ਭਾਵੇਂ ਆਪਾਂ ਕਿਰਪਾਨ ਭੇਟਾ ਕਰ ਦਈਏ, ਪਰ ਪਰਲੋਕ ਵਿੱਚ ਜਿਹੜਾ ਕੜਾਹ ਪ੍ਰਸ਼ਾਦ ਪ੍ਰਵਾਨ ਕਰਦੇ ਨੇ ਮਹਾਰਾਜ ਜਾਂ ਹਾਜ਼ਰ ਹੋ ਕੇ ਪ੍ਰਵਾਨ ਕਰਦੇ ਨੇ, ਇਹ ਕੋਈ ਆਪਾਂ ਜ਼ਬਰਦਸਤੀ ਨਹੀਂ ਹੈ ਕਿ ਕਿਰਪਾਨ ਭੇਟ ਕਰਤੀ ਹੁਣ ਭੋਗ ਹੀ ਲੱਗ ਗਿਆ ਸੱਚਮੁੱਚ। ਜੇ ਮਰਿਆਦਾ ਨਾਲ ਨਹੀਂ ਬਣਿਆ ਹੁੰਦਾ ਤਾਂ ਉਹ ਕਈ ਵਾਰ ਪ੍ਰਵਾਨ ਵੀ ਨਹੀਂ ਹੁੰਦਾ ਹੈ। ਇਸ ਕਰਕੇ ਹਮੇਸ਼ਾ ਕੋਸ਼ਿਸ਼ ਕਰਨੀ ਆ ਕਿਸੇ ਤਰ੍ਹਾਂ ਦੀ ਮਰਿਆਦਾ ਦੇ ਅੰਦਰ ਪ੍ਰਸ਼ਾਦ ਬਣਾਉਣ ਲੱਗਿਆਂ ਢਿੱਲ ਨਾ ਆਵੇ।
ਹਿਆ ਸਿਦਕ ਸਾਬਤ ਭਇਓ ਆਗੇ ਸੁਖ ਭਰਪੂਰ।
ਜਿਹੜੇ ਸਿੱਖ ਦਾ ਇੱਥੇ ਇਸ ਦੁਨੀਆ ਵਿੱਚ ਸਿਦਕ ਸਾਬਤ ਹੈ, ਸਤਿਗੁਰੂ ਜੀ ਉੱਤੇ 100% ਸਿਦਕ ਭਰੋਸਾ ਹੈ, ਉਹਨਾਂ ਨੂੰ ਅੱਗੇ ਵੀ ਭਰਪੂਰ ਆਨੰਦ ਪ੍ਰਾਪਤ ਹੁੰਦਾ ਹੈ।
ਚੌਪਈ ਸਿੱਖ ਕੋ ਆਧਾ ਨਾਮ ਨ ਲੇ।
ਸੋ ਮਹਾਰਾਜ ਕਹਿੰਦੇ ਇੱਕ ਹੁਣ ਤੁਸੀਂ ਅੰਮ੍ਰਿਤ ਛਕ ਲਿਆ, ਸਿੰਘ ਨਾਮ ਲਾਇਆ ਸਿੰਘਾਂ ਨੂੰ, ਕੌਰ ਨਾਮ ਬੀਬੀਆਂ ਨੂੰ ਲਾਇਆ। ਸਿੰਘ ਜਿਹੜਾ ਹੁੰਦਾ ਹੈ, ਜਿਵੇਂ ਰਾਜੇ ਦੇ ਦੋ ਪੁੱਤਰ ਹੁੰਦੇ ਨੇ, ਇੱਕ ਵੱਡਾ ਹੁੰਦਾ, ਇੱਕ ਛੋਟਾ ਹੁੰਦਾ। ਵੱਡੇ ਨੂੰ ਜੋ ਕਹਿੰਦੇ ਨੇ ਟਿੱਕਾ ਸਾਹਿਬ, ਛੋਟੇ ਨੂੰ ਕਹਿੰਦੇ ਨੇ ਕਮਰ ਸਾਹਿਬ। ਇਹ ਜਿਹੜੇ ਸਿੰਘ ਨੇ ਇਹ ਤਾਂ ਮੇਰੇ ਟਿੱਕਾ ਸਾਹਿਬ ਨੇ, ਅਤੇ ਬੀਬੀਆਂ ਨੂੰ ਨਾਮ ਦਿੱਤਾ ਅਸੀਂ ਕੁੰਵਰ ਸਾਹਿਬ ਦਾ, ਇਸ ਕਰਕੇ ਕੌਰ ਸਾਹਿਬ ਨੇ। ਤਾਂ ਤੇ ਸਤਿਗੁਰੂ ਮਹਾਰਾਜ ਕਹਿੰਦੇ ਸਾਡੇ ਭਾਈ ਧੀਆਂ ਪੁੱਤਰ ਹਨ ਸਾਰੇ, ਇਸ ਕਰਕੇ ਅੱਧਾ ਨਾਮ ਨਹੀਂ ਲੈਣਾ, ਸਿੰਘ ਤੋਂ ਬਿਨਾਂ ਨਾਮ ਨਹੀਂ ਲੈਣਾ, ਕੌਰ ਤੋਂ ਬਿਨਾਂ ਨਾਮ ਨਹੀਂ ਲੈਣਾ। ਉਹ ਜੇ ਕੋਈ ਲਵੇਗਾ ਮਹਾਰਾਜ ਕਹਿੰਦੇ ਸੋ ਤਨਖਾਹੀਆ ਹੋ ਜਾਂਦਾ ਹੈ।
ਲੈ ਜੋ ਜਮ ਕੇ ਵਸ ਹੋਏ ਤੇ।
ਫਿਰ ਇੱਕ ਵਾਰੀ ਜਮਾਂ ਦੀ ਮਾਰ ਖਾਣੀ ਪੈਂਦੀ ਹੈ, ਕਿਉਂਕਿ ਅੱਜ ਆਪਾਂ ਇੱਕ ਦਾ ਨਾਂ ਅੱਧਾ ਲਿਆ, ਕੱਲ੍ਹ ਨੂੰ ਦੂਜੇ ਦਾ ਨਾਮ ਅੱਧਾ ਲਵਾਂਗੇ, ਫਿਰ ਤੀਜੇ ਦਾ ਨਾਮ ਅੱਧਾ ਲਵਾਂਗੇ, ਇਸ ਤਰ੍ਹਾਂ ਆਪਣੀ ਆਦਤ ਬਣ ਜਾਵੇਗੀ। ਜਿਹੜੇ ਕੋਸ਼ਿਸ਼ ਕਰੋ, ਖਾਸ ਕਰ ਕੱਚੇ ਜੇ ਨਾਂ ਰੱਖਦੇ ਆ, ਕੋਸ਼ਿਸ਼ ਕਰੋ ਹਟਾ ਦਿਓ ਉਹਨਾਂ ਨੂੰ। ਕੱਚੇ ਨਾਮ ਸ਼ੁਰੂ ਤੋਂ ਹੀ ਲੈ ਕੇ ਅਸਲੀ ਪੱਕਾ ਨਾਮ ਹੀ ਪੂਰਾ ਸਿੰਘ ਅੱਖਰ ਲਾ ਕੇ ਜੇ ਬੋਲ ਵੀ ਦਈਏ, ਸਤਿਗੁਰੂ ਦੀ ਆਪਾਂ ਖੁਸ਼ੀ ਲੈਣੀ ਹੈ, ਕਿਉਂਕਿ ਨਾਮ ਤਾਂ ਕੋਈ ਹੋਰ ਹੁੰਦਾ ਹੈ, ਤੇ ਬੋਲਣ ਵਿੱਚ ਹੋਰ ਹੀ ਨਾਮ ਬੋਲੇ ਜਾਂਦੇ ਨੇ। ਤਾਂ ਸਤਿਗੁਰੂ ਇੱਥੇ ਸਾਵਧਾਨ ਕਰਦੇ ਨੇ ਕਿ ਸਿੰਘ ਅਤੇ ਕੌਰ ਲਾ ਕੇ ਲਿਖੋ, ਸਿੰਘ ਅਤੇ ਕੌਰ ਲਾ ਕੇ ਹੀ ਬੋਲੋ।
ਬਿਨਾ ਬਿਆ ਬਿਨ ਪਠੇ ਆਨੰਦ।
ਹਾਂ, ਜੇ ਹੁਣ ਏਕਾ ਨਾਰੀ ਜਤੀ ਹੋਏ, ਪਰ ਨਾਰੀ ਧੀ ਭੈਣ ਵਖਾਣੈ, ਬਿਨਾਂ ਵਿਆਹ ਹੋਇਆਂ ਤੋਂ, ਬਿਨਾਂ ਆਨੰਦ ਕਾਰਜ ਹੋਇਆਂ ਤੋਂ।
ਪਰ ਤ੍ਰਿਆ ਰਮੈ ਨ ਹੇਤ ਆਨੰਦ।
ਸੋ ਵਿਸ਼ੇ ਸਵਾਦਾਂ ਲਈ ਐਵੇਂ ਥਾਂ ਥਾਂ ਦੇ ਉੱਤੇ ਵਿਭਚਾਰੀ ਹੋ ਜਾਣਾ, ਬੇਸਵਾਵਾਂ ਕੋਲ ਜਾਣਾ, ਪਰ ਇਸਤਰੀ ਕੋਲ ਜਾਣਾ, ਮਹਾਰਾਜ ਕਹਿੰਦੇ ਸਾਡੇ ਵੱਲੋਂ ਭਾਈ ਮਨਾ ਹੈ। ਸਿਰਫ ਜਿੱਥੇ ਆਨੰਦ ਕਾਰਜ ਹੋਇਆ ਹੈ, ਇੱਕ ਆਪਣੀ ਇਸਤਰੀ ਵਿੱਚ ਜਤ ਸਤ ਵਿੱਚ ਕਾਇਮ ਰਹਿਣਾ, ਤੇ ਇਸਤਰੀ ਨੂੰ ਹੁਕਮ ਹੈ ਆਪਣੇ ਪਤੀ ਵਰਤਾ ਧਰਮ ਵਿੱਚ ਕਾਇਮ ਰਹਿਣਾ।
ਨੈ ਸੁਪਤੈ ਸਿੱਖ ਸੰਝ ਸਵੇਰੇ।
ਇੱਕ ਜਿਹੜਾ ਹੈ ਸਿੱਖ ਸਵੇਰੇ ਸੁੱਤੇ ਰਹਿਣਾ, ਫਿਰ ਸ਼ਾਮ ਨੂੰ ਸੁੱਤੇ ਰਹਿਣਾ, ਇਹਦਾ ਧਿਆਨ ਰੱਖੋ, ਸਵੇਰੇ ਨਹੀਂ ਸੌਣਾ। ਸਾਵਧਾਨ ਹੋ, ਇਸ਼ਨਾਨ ਕਰ, ਬਾਣੀ ਪੜ੍ਹ ਭਾਈ, ਗੁਰਦੁਆਰੇ ਜਾ, ਸਾਧ ਸੰਗਤ ਕਰ, ਸਿਮਰਨ ਕਰ, ਸ਼ਾਮ ਨੂੰ ਰਹਿਰਾਸ ਵੇਲੇ ਸੌਣਾ, ਇਹ ਕਿਉਂਕਿ ਆਲਸ ਪਾਉਂਦਾ ਹੈ, ਇਸ ਕਰਕੇ ਸਵੇਰੇ ਅਤੇ ਸ਼ਾਮ ਸੌਣ ਤੋਂ ਧਿਆਨ ਰੱਖਣਾ ਕਿ ਸੌਣਾ ਨਹੀਂ ਹੈ।
ਅਸੁੱਚ ਜੂਠ ਕੇ ਜਾਏ ਨ ਨੇਰੇ।
ਫਿਰ ਜਿਹੜੀ ਅਸੁੱਚ ਤੇ ਝੂਠ ਇੱਕੋ ਹੀ ਅੱਖਰ ਹੈ, ਕਹਿਣ ਤੋਂ ਭਾਵ ਚਾਰੇ ਪਾਸੇ ਦੁਨੀਆ 'ਚ ਝੂਠ ਹੀ ਝੂਠ ਵਰਤੀ ਹੋਈ ਹੈ। ਜਗਤ ਝੂਠ ਤੰਬਾਕੂ ਨੂੰ ਕਿਹਾ ਹੈ ਕਿ ਇਹ ਇੱਕ ਕਿਸੇ ਪ੍ਰਕਾਰ ਦਾ ਜਿਹੜਾ ਝੂਠਾ ਹੈ, ਜਾਂ ਕਿਸੇ ਦੇਵੀ ਦੇਵਤੇ ਦਾ ਹੋਰ ਪ੍ਰਸਾਦ ਉਹ ਵੀ ਝੂਠਾ ਮੰਨਿਆ ਹੈ, ਜਾਂ ਐਵੇਂ ਕਿਸੇ ਦਾ ਜਾ ਕੇ ਮੰਗ ਮੰਗ ਕੇ ਮੈਨੂੰ ਦਿਓ ਜੀ ਸੀਤ ਪ੍ਰਸਾਦ, ਮੈਂ ਝੂਠਾ ਖਾਣਾ ਹੈ, ਇਸ ਤਰ੍ਹਾਂ ਨਹੀਂ ਖਾਣਾ। ਸਿਰਫ ਅੰਮ੍ਰਿਤਧਾਰੀ ਸਿੰਘ ਦਾ ਫਰਜ਼ ਹੈ ਜਾਂ ਸੰਗਤ ਵਿੱਚ ਆਉਣ ਵਾਲਿਆਂ ਦਾ ਫਰਜ਼ ਹੈ, ਕਿਰਪਾਨ ਭੇਟਾ ਕੜਾਹ ਪ੍ਰਸਾਦ, ਇਹੀ ਸਾਰਿਆਂ ਨਾਲੋਂ ਵੱਡਾ ਪ੍ਰਸਾਦ ਹੈ। ਹੋਰ ਕਿਸੇ ਥਾਂ ਦੇ ਉੱਤੇ ਜਾਂ ਕਿਸੇ ਨਾਲ ਬਹਿ ਕੇ ਰਲ ਮਿਲ ਕੇ ਭੋਜਨ ਖਾਣਾ ਵੀ ਅਸੀਂ ਇਕੱਠੇ ਖਾ ਰਹੇ ਹਾਂ, ਅਸੀਂ ਏਕਤਾ ਰੱਖ ਰਹੇ ਹਾਂ ਬੜੀ, ਇਹੀ ਜੀ ਏਕਤਾ ਨਾ ਰੱਖੋ। ਮਹਾਰਾਜ ਕਹਿੰਦੇ ਜਿਹਦੇ ਨਾਲ ਮਰਿਆਦਾ ਹੀ ਸਾਰੀ ਖਰਾਬ ਹੋ ਜਾਵੇ।
ਰਖੈ ਨ ਕੇਸ ਖੁੱਲੇ ਕਰ ਜੂੜਾ।
ਕੇਸ ਖੁੱਲੇ ਨਹੀਂ ਰੱਖਣੇ ਜ਼ਿਆਦਾ ਚਿਰ, ਆਪਣਾ ਜੂੜਾ ਦਸਤਾਰਾ ਚੰਗਾ ਧਿਆਨ ਦੇ ਨਾਲ, ਛੋਟੀ ਦਸਤਾਰ ਘਰ, ਬਾਹਰ ਜਾਣ ਲੱਗਿਆਂ ਵੱਡੀ ਦਸਤਾਰ, ਇਸ ਤਰ੍ਹਾਂ ਕੇਸ ਬਹੁਤਾ ਸਮਾਂ ਜਿਹੜੇ ਆ ਖੁੱਲੇ ਰੱਖਣ ਤੋਂ ਸਤਿਗੁਰੂ ਜੀ ਨੇ ਮਨਾ ਕੀਤੇ ਹਨ।
ਦੇ ਦਸਵੰਦ ਗੁਰੂ ਕੋ ਰੂੜਾ।
ਰੂੜਾ ਤੋਂ ਭਾਵ ਹੁੰਦਾ ਸੁੰਦਰ, ਜਿਹੜਾ ਸੋਹਣਾ ਸੁੰਦਰ ਦਸਵੰਧ ਹੈ। ਜਿੰਨੀ ਕਮਾਈ ਕਰਦੇ ਆ ਬਰਕਤ, ਇਹ ਦਸਵੰਧ ਦਾ ਨਾਮ ਹੈ ਬਰਕਤ। ਦਸਵੰਧ ਬਾਅਦ ਵਿੱਚ ਨਹੀਂ ਕੱਢੀਦਾ। ਇਹ ਵੀ ਅਸੂਲ ਜਾਣ ਲਓ, ਤਨਖਾਹ ਲਿਆਉਣੀ ਹੈ ਪਹਿਲਾਂ ਦਸਵੰਧ ਰਾਹ 'ਚ ਹੀ ਕੱਢ ਲਓ। ਮੈਂ ਜੇ ਘਰੇ ਚਲੇ ਗਏ ਪੈਸੇ ਫੇਰ ਨਹੀਂ ਨਿਕਲਣਾ ਦਸਵੰਧ। ਭਗਤ ਕਬੀਰ ਜੀ ਕੋਲ ਇਸ ਤਰ੍ਹਾਂ ਆਉਂਦੇ ਹੁੰਦੇ ਸੀ ਦਸਵੰਧੀਏ, ਸੋ ਉਹਨਾਂ ਨੇ ਆ ਕੇ ਬਾਹਰੋਂ ਜਾਣਾ ਵਪਾਰ ਕਰਨ, 6 ਮਹੀਨੇ ਸਾਲ ਬਾਅਦ ਮੁੜਨਾ, ਉਹਨਾਂ ਨੇ ਆ ਕੇ ਦਸਵੰਧ ਕੱਢਣਾ। ਕਬੀਰ ਜੀ ਨੇ ਕਹਿਣਾ ਭਾਈ ਕੋਈ ਨਹੀਂ ਫੇਰ ਆ ਜਾਂਦੇ, ਪਹਿਲਾਂ ਘਰ ਜਾਓ। ਕਹਿੰਦੇ ਮਹਾਰਾਜ ਘਰ ਤਾਂ ਜਦੋਂ ਇੱਕ ਵਾਰ ਪੈਸੇ ਪਹੁੰਚ ਗਏ ਫੇਰ ਤਾਂ ਗਏ, ਫੇਰ ਤਾਂ ਦਸਵੰਧ ਨਹੀਂ ਨਿਕਲਣਾ। ਤੋਂ ਪਹਿਲਾਂ ਹੀ ਦਸਵੰਧ ਆਪਣਾ ਜਿਹੜਾ ਹੈ ਉਹ ਕੱਢਣਾ ਹੈ। ਦਸਵੰਧ ਕੱਢੋਗੇ ਸਤਿਗੁਰੂ ਜੀ ਫੇਰ ਬਰਕਤ ਪਾਉਂਦੇ ਹਨ।
ਕਰੈ ਦੰਤ ਧਾਵਨ ਜਲ ਸਾਥਾ।
ਪਾਣੀ ਦੇ ਨਾਲ ਦੰਤ ਧਾਵਨ, ਦਾਤਣ ਨੂੰ ਕਹਿੰਦੇ ਨੇ। ਦਾਤਣ ਕਰਨੀ ਹੈ, ਕੁਰਲਾ ਕਰਨਾ ਹੈ, ਦਾਤਣ ਨਹੀਂ ਛੱਡਣੀ। ਬੁਰਸ਼ ਭਾਵੇਂ ਕਰੀ ਜਾਂਦੇ ਅੱਜ ਕੱਲ੍ਹ, ਪਰ ਹੁਣ ਦੇਖੋ ਦੰਦਾਂ ਵਾਲੇ ਡਾਕਟਰ ਵੀ ਇਹ ਗੱਲ ਕਹਿੰਦੇ ਆ ਕਿ ਭਾਈ ਨਿੰਮ ਦੀ ਦਾਤਣ, ਟਾਹਲੀ ਦੀ ਜਾਂ ਕਿੱਕਰ ਦੀ ਜਾਂ ਇੱਕ ਹੋਰ ਦਾਤਣ ਜਿਹੜੀ ਕੋਈ ਅੱਛੀ ਹੈ, ਉਹ ਦਾਤਣ ਤੁਸੀਂ ਛੱਡੋ ਨਾ। ਦਾਤਣ ਕਰਨ ਨਾਲ ਦੰਦਾਂ ਦੀ ਮਜ਼ਬੂਤੀ ਹੈ। ਦੰਦਾਂ ਦਾ ਸੰਬੰਧ ਸਿੱਧਾ ਪੇਟ ਨਾਲ ਹੈ, ਅੱਖਾਂ ਨਾਲ ਹੈ, ਸਿਰ ਨਾਲ ਹੈ। ਤਾਂ ਤੇ ਸਤਿਗੁਰੂ ਮਹਾਰਾਜ ਕਹਿੰਦੇ ਆਪਣੀ ਦਾਤਣ ਕਰਨੀ ਤੇ ਇਸੇ ਪ੍ਰਕਾਰ ਖੁੱਲ੍ਹਾ ਜਲ ਵਰਤਣਾ।